ਯੂਵਕ ਸੇਵਾਵਾਂ ਡਿਪਾਰਟਮੈਂਟ ਵੱਲੋਂ ਸਾਡੇ ਹਲਕੇ ਦੇ ਵਿੱਚ ਹਰ ਪਿੰਡ ਦੇ ਵਿੱਚ ਜਿਹੜੇ ਆ ਯੂਥ ਕਲੱਬ ਬਣਾਏ ਜਾ ਰਹੇ ਉਸ ਦੇ ਵਿੱਚ ਸਾਡੀ ਏਰੀ ਟੀਮ ਹੈ ਯੂਥ ਕਲੱਬਾਂ ਦੀ ਟੀਮ ਹੈ ਇਹਨਾਂ ਵੱਲੋਂ ਹਰ ਪਿੰਡ ਦੇ ਨੌਜਵਾਨਾਂ ਨੂੰ ਤਿਆਰ ਕੀਤਾ ਜਾ ਰਿਹਾ ਹੈ ਟ੍ਰੇਨਿੰਗ ਪ੍ਰੋਗਰਾਮ ਹੈ ਕਿ ਕਲੱਬ ਨੂੰ ਰਜਿਸਟਰ ਕਿਵੇਂ ਕਰਾਣਾ ਤੇ ਉਸ ਤੋਂ ਬਾਅਦ ਕਲੱਬ ਦੇ ਵਿੱਚ ਕੀ ਕੀ ਕੰਮ ਕੀਤੇ ਜਾ ਸਕਦੇ ਆ ਕਿਹੜੀ ਸਰਕਾਰ ਦੀ ਸਕੀਮਾਂ ਉਹਦਾ ਲਾਹਾ ਲਿਆ ਜਾ ਸਕਦਾ ਕਿਵੇਂ ਪਿੰਡ ਦੇ ਵਿੱਚ ਨਵੇਂ ਰੋਜ਼ਗਾਰ ਦੇ ਸਾਧਨ ਜਿਹੜੇ ਆ ਉਹ ਕ੍ਰੀਏਟ ਕੀਤੇ ਜਾ ਸਕਦੇ ਪਿੰਡ ਦੇ ਜਿਹੜੇ ਲੋੜਵੰਦ ਲੋਕ ਆ ਉਹਨਾਂ ਨੂੰ ਕਿਵੇਂ ਆਪਾਂ ਕੰਮ ਤੇ ਲਾ ਸਕਦੇ ਆ ਪਿੰਡ ਦੇ ਜਿਹੜੇ ਬੇਰੋਜ਼ਗਾਰ ਐ ਕਿਵੇਂ ਕਿਸੇ ਨੂੰ ਡੇਰੀ ਦੇ ਵਿੱਚ ਕਿਸੇ ਨੂੰ ਕੋਆਪਰੇਟਿਵ ਸੁਸਾਇਟੀ ਦੇ ਰਾਹੀਂ ਕਿਸੇ ਨੂੰ ਮਧੂਮੱਖੀ ਪਾਲਣ ਐਦਾਂ ਦੀ ਬਹੁਤ ਸਾਰੀ ਸਕੀਮਾਂ ਐ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਜਿਹੜਾ ਰੋਜ਼ਗਾਰ ਮਿਲ ਸਕੇ ਪਿੰਡਾਂ ਦੇ ਵਿੱਚ ਤੇ ਪਿੰਡਾਂ ਦੇ ਵਿੱਚ ਹੀ ਜਿਹੜੀ ਤਰੱਕੀ ਹੋ ਸਕੇ ਖੇਡਾਂ ਦੇ ਪ੍ਰਤੀ ਕਿਵੇਂ ਉਤਸ਼ਾਹਿਤ ਕਰ ਸਕਦੇ ਆ ਜਿਹੜੇ ਸਾਡੇ ਜਿਵੇਂ ਨਸ਼ਾ ਛਡਾਊ ਕੈਂਪ ਆਪਣਾ ਬਲੱਡ ਡੋਨੇਸ਼ਨ ਕੈਂਪ ਇਹ ਸਾਰੇ ਜਿਹੜੇ ਐਦਾਂ ਦੇ ਕੰਮ ਐ ਉਹਦੇ ਪ੍ਰਤੀ ਟ੍ਰੇਨਿੰਗ ਜਿਸ ਦੇ ਵਿੱਚ ਵੱਖਰੀ ਵੱਖਰੀ ਵੀਡੀਓਜ਼ ਦਿਖਾਈਆਂ ਜਾਂਦੀਆਂ ਆਈਐਸ ਅਫਸਰਾਂ ਦੀਆਂ ਪੜੇ ਲਿਖੇ ਕਾਮਯਾਬ ਸਰਪੰਚਾਂ ਦੀਆਂ ਕਲੱਬਾਂ ਵੱਲੋਂ ਕਿਤੇ ਕੰਮਾਂ ਦੀਆਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੀਆਂ ਤੇ ਉਹ ਟ੍ਰੇਨਿੰਗ ਜਿਹੜੀ ਹੈ 2 ਦਿਨ ਤੋਂ ਚੱਲ ਰਹੀ ਹੈ ਅੱਜ ਨੰਗਲ ਵਿੱਚ ਹੈ ਕੱਲ ਨਾਨਕਪੁਰ ਸਾਹਿਬ ਹੋਈ ਹੈ ਇਸ ਤੋਂ ਬਾਅਦ ਹਰ ਪਿੰਡ ਦੇ ਵਿੱਚ ਸਾਡੀ ਟੀਮ ਜਾ ਕੇ ਕਲੱਬ ਬਣਾਊਗੀ 21 ਮੈਂਬਰੀ ਕਲੱਬ ਤੇ ਉਹ ਕਲੱਬ ਜਿਹੜਾ ਪਿੰਡ ਦੇ ਕੰਮ ਕਰਾਊਗਾ ਪਿੰਡ ਦੇ ਵਿੱਚ ਖੇਡਾਂ ਦਾ ਸਨਮਾਨ ਕ੍ਰਿਕਟ ਦੇ ਕਿੱਟਾਂ, ਵਾਲੀਬਾਲ ਦੇ ਕਿੱਟਾਂ ਦੀ ਪਿਛਲੇ ਕਈ ਹਫ਼ਤਿਆਂ ਤੋਂ ਲਗਾਤਾਰ ਦੇ ਰਹੇ ਹਾਂ ਹੋਰ ਵੀ ਜਿਹੜਾ ਖੇਡਾਂ ਨੂੰ ਅਪਸਾਈਟ ਕਿਤਨਾ ਕਿਤੇ ਫੈਸਲੇ ਨਾਲ ਡਾਕਟਰ ਜਿਹੜੀ ਆ ਤੁਹਾਨੂੰ ਨਖ ਪਏਗੀ ਬਿਲਕੁਲ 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 ਦੇਖੋ ਜਦੋਂ ਆਪਾਂ ਅੱਛੇ ਤੋਂ ਹਟਾਵਾਂਗੇ ਇੱਕਾ ਗਰਾਊਂਡ ਵੀ ਬਣਾ ਰਹੇ ਆ ਤੇ ਉਸ ਤੋਂ ਬਾਅਦ ਉੱਥੇ ਜਿਹੜੇ ਜਾ ਜਾ ਕੇ ਜਿਹੜਾ ਨੌਜਵਾਨ ਕੰਮ ਕਰਨਗੇ ਤੁਸੀਂ ਜਿਹੜਾ ਕਲੱਬ ਹੈ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ ਤੁਸੀਂ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ ਇਹ ਗੈਰ ਰਾਜਨੀਤਿਕ ਕਲੱਬ ਹੈ ਤੁਸੀਂ ਆਪਣੇ ਪਿੰਡ ਦੇ ਨਾਮ ਦੇ ਉੱਤੇ ਤੁਸੀਂ ਕਿਸੇ ਆਜ਼ਾਦੀ ਕੋਲਾਟੀ ਦੇ ਨਾਮ ਦੇ ਉੱਤੇ ਜੋ ਵੀ ਜੋ ਤੁਹਾਡੇ ਮਨਪਸੰਦ ਹੈ ਉਹਨਾਂ ਦੇ ਨਾਮ ਤੇ ਤੁਸੀਂ ਕਲੱਬ ਰਜਿਸਟਰ ਕਰਾ ਕੇ ਕੀ ਮੈਂਬਰੀ ਵੱਧ ਤੋਂ ਵੱਧ ਜਿਹੜੇ ਸਾਡੇ ਸਾਥੀਆਂ ਤੋਂ ਲੈ ਕੇ ਲਾਹੇ ਲੈ ਸਕਦੇ ਹੋ ਹਾਂ ਜੀ ਲੋਕਾਂ ਨੂੰ ਸਤਿ ਪਾਏ ਸਤਿ ਪਾਏ ਕੀ ਹੈ ਸਰ ਅੱਜ ਚੰਗਰੇ ਇਹ ਯੂਥ ਕਲੱਬ ਪੰਜਾਬ ਜਿਹੜੀ ਸਾਡੀ ਸੰਸਥਾ ਹੈ ਉਹਦੇ ਵੱਲੋਂ ਇਹ ਜਿਹੜਾ ਪ੍ਰੋਗਰਾਮ ਅਲੀਕਿਆ ਗਿਆ ਹੈ ਹਰ ਪਿੰਡ ਹਰ ਹਲਕਾ ਹਰ ਵਾਰ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਇਹ ਟ੍ਰੇਨਿੰਗ ਅੱਜ ਦੇ ਡੇਟ ਦੇ ਵਿੱਚ 17 ਤੇ 117 ਹਲਕਿਆਂ ਦੇ ਵਿੱਚ ਚੱਲ ਰਹੀ ਹੈ ਇਸ ਦੇ ਨਾਲ ਨਾਲ ਹਰ ਇੱਕ ਪਿੰਡ ਦੇ ਵਿੱਚ ਯੂਥ ਕਲੱਬ ਬਣਾਇਆ ਜਾ ਰਿਹਾ ਹੈ ਜਿਸ ਦੇ ਵਿੱਚ ਕਈ ਤਰ੍ਹਾਂ ਦੀ ਐਕਟੀਵਿਟੀ ਕਰਾਈਆਂ ਜਾ ਰਹੀਆਂ ਹਨ ਜਿਸ ਦੇ ਵਿੱਚ ਸਪੋਰਟ ਦੇ ਪ੍ਰਤੀ ਹੋ ਗਿਆ ਰੋਜ਼ਗਾਰ ਦੇ ਪ੍ਰਤੀ ਹੋ ਗਿਆ ਸਾਰੇ ਕੰਮਾਂ ਦੇ ਪ੍ਰਤੀ ਕਿਸੇ ਨੂੰ ਡਿਸਪਲਿਨ ਦੇ ਵਿੱਚ ਰਹਿਣਾ ਕਿਵੇਂ ਕੀ ਕੰਮ ਕਰਨੇ ਸਾਰੇ ਕੰਮਾਂ ਪ੍ਰਤੀ ਇਹ ਜਿਹੜੀ ਜਾਗਰੂਤ ਕਰਨ ਦੇ ਵਿੱਚ ਜਿਹੜੀ ਇਹ ਸਾਡੀ ਸੰਸਥਾ ਇਹ ਕੰਮ ਕਰ ਰਹੀ ਹੈ ਹੈ ਪੂਰੀ ਪ੍ਰਾਈਵੇਟ ਸਕੂਲ ਵੀ ਕੰਦਾ ਨਾ ਨਾ ਮਾਉਂਟ ਕਾਲਜ ਵੀ ਨਹੀਂ ਮਿਲਣਾ ਸੈਂਟ ਮੇਰੀ ਗਰੰਟੀ ਹੈ ਮੁੱਤ ਜਾਨੀ ਵੀ ਦੇਖਿਆ ਮੈਂ ਇਧਰ ਨੇ ਬੈਂਚ ਤੇ ਲੇ ਮੈਂ ਇਧਰ ਦਾ ਕਲਾਸਰੂਮ ਦਾ ਇਧਰ ਦੇ ਇਹ ਸਰਕਾਰੀ ਸਕੂਲ ਇਹ ਤੁਹਾਡੀ ਕਿਰਪਾ ਨਾਲ ਹੋਇਆ ਤੁਸੀਂ ਚਕਾਇਆ ਕਰ ਕੇ ਆਪਾਂ ਗੁਰੂ ਸਾਹਿਬ ਦੀ ਕਿਰਪਾ ਹੀ ਆਪ ਨੂੰ ਸਿੱਖਿਆ ਮਿਲਿਆ ਤੇ ਉਹਦੇ ਵਿੱਚੋਂ ਇੱਕ ਕੀਤੇ ਹੋਏ ਕੰਮਾਂ ਚੋਂ ਇੱਕੇ ਕੰਮ ਦੂਜੇ ਦੋਸਤੋ ਪਾਰਟੀ ਨੂੰ ਬਹੁਤ ਜ਼ਿਆਦਾ ਜੋੜ ਰਿਹਾ ਹੈ ਯੂਥ ਕਲੱਬਾਂ ਦੇ ਤੇ ਇਹਨੂੰ ਧਿਲੋਂ ਕਰਕੇ ਭੁਲੇ ਦੇ ਨਾਲ ਬਹੁਤ ਵੱਡਾ ਜਿਹੜਾ ਹੈ ਪਾਰਟੀ ਦੇ ਪਾਸੇ ਨੂੰ ਤੇ ਖਾਸ ਕਰਕੇ ਪਿੰਡਾਂ ਦੇ ਵਿੱਚ ਜਿਹੜੇ ਤੁਹਾਡੇ ਨੌਜਵਾਨ ਆਪਾਂ ক্রিকেট ਕਿਟ ਟੈਂਪਰੇਸ਼ਨ ਕੈਂਪਿੰਗ ਦਾ ਨੀਸਾਬ ਸਭ ਲਈ ਲਾਈਟਾਂ ਬੜੇ ਆਪਾਂ ਜਿਹੜੇ ਕੰਮ ਹੈ ਉਹ ਕਰਾ ਸਕਦੇ ਆ ਤਾਂ ਇਹੋ ਆਪਣੇ ਮੈਸੇਜ ਨਾਲ ਕਿ ਆਪਣਾ ਹਲਕਾ ਜਿਹਾ ਪਰਿਖਤਿਆ ਹੋਵੇ ਤੁਸੀਂ ਸਾਰੀ ਟੀਮ ਬਹੁਤ ਮਿਹਨਤ ਕਰਦੇ ਹੋ ਇਹ ਲੈਣਾ ਕਿ ਕਿੰਿਆ ਰੋਕੜੋ ਨਾ ਹੈ ਲਗਾਤਾਰ ਜਿਵੇਂ ਪੂਰੀ ਇਨਫੈਕਟਿਵਿਟੀਟ ਕਰਕੇ ਇਹ ਆਪਣੇ ਇੱਕ ਇੱਕ ਕੰਡਿਸਟ ਦੀ ਸਦੀਨ ਕਵਰ ਕਰਕੇ ਇੱਕ ਇਮੈਕੂਰਿਟੀ ਕਮੇਟੀ ਹਰ ਮੀਟਿੰਗ ਚ ਬਣਾਓ ਤਾਂ ਕਿ ਆਪਾਂ ਮਤਵੰਤ ਬੰਡੇ ਲਾ ਸਕੀਏ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਨੂੰ ਬਹੁਤ ਬਹੁਤ ਵਾਰਗਵਾਦ ਜਿਵੇਂ ਸਾਡੇ ਸੁਮਿਤ ਹੋ ਗਿਆ ਨikhil ਨਿਸ਼ਾਨ ਹੋ ਗਿਆ ਨikhil ਹੋ ਗਿਆ बाकी सारी टीम जो लगे हुए हैं सारे बहुत चर तो मेहनत कर रहे हैं जो तो इसको होर ट्रीट करके आप इसको शानदार बइए कि कैब का बहुत धनबाद सारे लगे बहुत बहुत धन्यवाद